ਲਓ ਜੀ, ਇਸ ਵਕਤ ਕਨੇਡਾ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ, ਜਿਸ ਨੇ ਲੱਖਾਂ ਲੋਕਾਂ ਨੂੰ ਟੈਨਸ਼ਨ 'ਚ ਪਾ ਦਿੱਤਾ ਹੈ, ਚਿੰਤਾ 'ਚ ਪਾ ਦਿੱਤਾ ਹੈ, ਕਿਉਂਕਿ ਵੱਡੀ ਗਿਣਤੀ ਪੰਜਾਬੀ ਲੋਕ ਜਿਹੜੇ ਨੇ ਉਹ ਕਨੇਡਾ ਗਏ ਵੀ ਹੋਏ ਨੇ, ਜਾ ਵੀ ਰਹੇ ਨੇ ਤੇ ਜਾਣਾ ਵੀ ਚਾਹੁੰਦੇ ਨੇ। ਤੇ ਕਨੇਡਾ ਤੋਂ ਇਹ ਬਹੁਤ ਵੱਡੀ ਖਬਰ ਆਈ ਹੈ ਕਿ ਪਹਿਲਾਂ ਜਿਵੇਂ ਕਨੇਡਾ ਦੇ ਵਿੱਚ ਜੇ ਇੱਕ ਮੁੰਡਾ ਗਿਆ ਤਾਂ ਉਹ ਵਿਆਹ ਕਰਾ ਕੇ ਆਪਣੀ ਘਰਵਾਲੀ ਨੂੰ ਉੱਥੇ ਬੁਲਾ ਸਕਦਾ ਸੀ, ਜਾਂ ਫਿਰ ਉਹ ਬਾਅਦ ਦੇ ਵਿੱਚ ਆਪਣੇ ਮਾਪਿਆਂ ਨੂੰ ਉੱਥੇ ਬੁਲਾ ਸਕਦਾ ਸੀ, ਜਾਂ ਜੇ ਮਾਪੇ ਗਏ ਹੋਏ ਨੇ ਤੇ ਉਹ ਆਪਣੇ ਬੱਚਿਆਂ ਨੂੰ ਉੱਥੇ ਬੁਲਾ ਸਕਦੇ ਸੀ। ਹੁਣ ਕਨੇਡਾ ਨੇ ਇਹਦੇ ਉੱਪਰ ਰੋਕ ਲਗਾ ਦਿੱਤੀ ਹੈ। ਹੁਣ ਕਨੇਡਾ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਏਗਾ। ਔਰ ਇਹ ਕਨੇਡਾ ਦੀ ਇੱਕ ਸਿਟੀ ਹੈ ਕਿਊਬਿਕ ਸਿਟੀ, ਜਿਸ ਨੇ ਇਹ ਫੈਸਲਾ ਲਿਆ ਹੈ। ਕਨੇਡਾ ਦੇ ਕਿਊਬਿਕ ਦੇ ਵਿੱਚੋਂ ਇਹ ਫੈਸਲਾ ਨਿਕਲ ਕੇ ਆ ਰਿਹਾ ਹੈ ਕਿ ਹੁਣ ਜਿਹੜਾ ਵੀ ਕਨੇਡਾ ਦੇ ਕਿਊਬਿਕ ਦੇ ਵਿੱਚ ਜਾਏਗਾ, ਉਹ ਉੱਥੇ ਜਾ ਕੇ ਆਪਣੀ ਜੀਵਨ ਸਾਥਣ ਨੂੰ ਜਾਂ ਆਪਣੇ ਜੀਵਨ ਸਾਥੀ ਨੂੰ ਨਹੀਂ ਬੁਲਾ ਸਕੇਗਾ, ਆਪਣੇ ਸਪਾਊਸ ਨੂੰ ਉੱਥੇ ਨਹੀਂ ਬੁਲਾਇਆ ਜਾ ਸਕੇਗਾ। ਇਹ ਫੈਸਲਾ ਕਨੇਡਾ ਦੀ ਇੱਕ ਸਟੇਟ ਨੇ ਕੀਤਾ ਹੈ, ਕਨੇਡਾ ਦੀ ਇੱਕ ਕਿਊਬਿਕ ਸਟੇਟ ਨੇ ਇਹ ਫੈਸਲਾ ਕੀਤਾ ਹੈ। ਤਾਂ ਇਹਦੇ ਨਾਲ ਲੱਖਾਂ ਲੋਕ ਜਿਹੜੇ ਉਹ ਚਿੰਤਾ 'ਚ ਪੈ ਗਏ ਆ, ਕਿਉਂਕਿ ਜੇਕਰ ਕਨੇਡਾ ਦੀ ਇੱਕ ਸਟੇਟ ਨੇ ਫੈਸਲਾ ਕੀਤਾ ਹੈ ਤਾਂ ਹੌਲੀ-ਹੌਲੀ ਦੂਜੀਆਂ ਸਟੇਟਾਂ ਵੀ ਇਦਾਂ ਦਾ ਫੈਸਲਾ ਲੈ ਸਕਦੀਆਂ ਨੇ। ਔਰ ਸਭ ਤੋਂ ਵੱਡੀ ਖਬਰ ਇਸ ਟਾਈਮ ਦੀ ਕਹੀ ਜਾ ਸਕਦੀ ਹੈ। ਇਹਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਭੇਜਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹ ਖਬਰ ਪਤਾ ਲੱਗ ਸਕੇ। ਕਨੇਡਾ ਦੇ ਵਿੱਚ ਦਸ ਹਜ਼ਾਰ ਜਿਹੜੀਆਂ ਅਰਜ਼ੀਆਂ ਲਾਈਆਂ ਹੋਈਆਂ ਸੀ, ਐਪਲੀਕੇਸ਼ਨ ਲਾਈਆਂ ਹੋਈਆਂ ਸੀਗੀਆਂ, ਜਿਹੜੀਆਂ ਆਪਣੇ ਜੀਵਨ ਸਾਥੀ ਜਾਂ ਆਪਣੇ ਪਾਰਟਨਰ ਨੂੰ ਜਾਂ ਆਪਣੇ ਸਪਾਊਸ ਨੂੰ ਬੁਲਾਉਣ ਦੇ ਲਈ ਲਾਈਆਂ ਸੀ, ਉਹਨਾਂ ਦੇ ਵਿੱਚ ਰੋਕ ਲੱਗ ਚੁੱਕੀ ਹੈ। ਦਸ ਹਜ਼ਾਰ ਤੋਂ ਵੱਧ ਅਰਜ਼ੀਆਂ ਐਪਲੀਕੇਸ਼ਨਾਂ ਦੇ ਉੱਪਰ ਰੋਕ ਲੱਗੀ ਹੈ। ਕਨੇਡਾ ਦੀ ਕਿਊਬਿਕ ਸਟੇਟ ਨੇ ਇਹ ਫੈਸਲਾ ਲਿਆ ਕਿ ਅਜੇ ਜਿਹੜੇ ਸਪਾਊਸ ਨੇ ਜਾਂ ਪਾਰਟਨਰ ਨੇ ਉਹਨਾਂ ਨੂੰ ਕਨੇਡਾ ਦੇ ਵਿੱਚ ਨਹੀਂ ਬੁਲਾਇਆ ਜਾ ਸਕੇਗਾ। ਸੋ ਇਹ ਬੜੀ ਚਿੰਤਾ ਵਾਲੀ ਖਬਰ ਹੈ। ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਮ ਤੌਰ ਤੇ ਇਹ ਚੱਲਦਾ ਸੀ ਕਿ ਜੇਕਰ ਘਰ ਦਾ ਕੋਈ ਇੱਕ ਜੀ ਕਨੇਡਾ ਚਲਾ ਗਿਆ, ਕਿਉਂਕਿ ਪੰਜਾਬੀ ਆਪਣੇ ਬਹੁਤ ਜ਼ਿਆਦਾ ਗਿਣਤੀ 'ਚ ਪਹਿਲਾਂ ਕਨੇਡਾ ਗਏ ਵੀ ਹੋਏ ਨੇ, ਜਾ ਵੀ ਰਹੇ ਨੇ ਤੇ ਹੋਰ ਜਾਣਾ ਵੀ ਚਾਹੁੰਦੇ ਨੇ, ਤਾਂ ਜੇ ਇੱਕ ਜਣਾ ਚਲਾ ਜਾਂਦਾ ਸੀ ਤਾਂ ਉਹ ਬਾਕੀਆਂ ਨੂੰ ਵੀ ਬੁਲਾਉਣਾ ਸ਼ੁਰੂ ਕਰ ਦਿੰਦਾ ਸੀ। ਜੇਕਰ ਕੋਈ ਮੁੰਡਾ ਚਲਾ ਗਿਆ ਤਾਂ ਉਹ ਵਿਆਹ ਕਰਾ ਕੇ ਆਪਦੀ ਜੀਵਨ ਸਾਥਣ ਨੂੰ, ਜਾਂ ਜੇਕਰ ਕੋਈ ਕੁੜੀ ਚਲੀ ਗਈ ਤੇ ਉਹ ਆਪਣੇ ਜੀਵਨ ਸਾਥੀ ਨੂੰ ਉੱਥੇ ਬੁਲਾ ਸਕਦੀ ਸੀ। ਜ਼ਿਆਦਾਤਰ ਫੇਕ ਵਿਆਹ ਵੀ ਹੋ ਰਹੇ ਸੀ। ਕਾਫੀ ਗਿਣਤੀ 'ਚ ਕੇਸ ਆ ਰਹੇ ਸੀ ਕਿ ਝੂਠੇ ਵਿਆਹ ਕਰਾ ਕੇ ਲੋਕ, ਜੇ ਇੱਕ ਕੁੜੀ ਜਾਣਾ ਚਾਹੁੰਦੀ ਹੈ ਕਨੇਡਾ ਜਾਂ ਮੁੰਡਾ ਜਾਣਾ ਚਾਹੁੰਦਾ ਹੈ, ਤਾਂ ਕੁੜੀ ਵਾਲੇ ਜਾਂ ਦੂਜੇ ਮੁੰਡੇ ਵਾਲੇ ਪੈਸਾ ਲਾ ਦਿੰਦੇ ਸੀ ਸਾਰਾ ਤੇ ਕਹਿ ਦਿੰਦੇ ਸੀ ਵੀ ਸਾਡੇ ਮੁੰਡੇ ਨਾਲ ਝੂਠੀ ਮੂਠੀ ਦਾ ਵਿਆਹ ਕਰਾ ਕੇ ਤੂੰ ਇਹਨੂੰ ਉੱਥੇ ਲੈ ਜਾਈਂ, ਉੱਥੇ ਲਿਜਾ ਕੇ ਫਿਰ ਤਲਾਕ ਕਰ ਲਿਓ। ਤੇ ਇਸ ਤਰ੍ਹਾਂ ਝੂਠੇ ਵਿਆਹ ਕਰਾ ਕੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਾਂਦੇ ਰਹੇ ਨੇ। ਪਰ ਹੁਣ ਕਨੇਡਾ ਨੇ ਇਹਦੇ ਉੱਪਰ ਰੋਕ ਲਾਈ ਹੈ। ਕਨੇਡਾ ਦੇ ਕਿਊਬਿਕ ਸਿਟੀ ਨੇ ਇਹਦੇ ਉੱਪਰ ਦਸ ਹਜ਼ਾਰ ਜਿਹੜੀਆਂ ਅਰਜ਼ੀਆਂ ਸੀਗੀਆਂ ਆਪਣੇ ਜੀਵਨ ਸਾਥੀ ਨੂੰ ਬੁਲਾਉਣ ਦੀਆਂ, ਉਹਨਾਂ ਦੇ ਉੱਪਰ ਰੋਕ ਲਗਾਈ ਹੈ। ਬਹੁਤ ਵੱਡੀ ਖਬਰ ਇਸ ਟਾਈਮ ਦੀ ਕਹੀ ਜਾ ਸਕਦੀ ਹੈ, ਲੱਖਾਂ ਲੋਕਾਂ ਨੂੰ ਚਿੰਤਾ 'ਚ ਪਾਉਣ ਵਾਲੀ ਖਬਰ ਹੈ। ਹੁਣ ਸਵਾਲ ਇਹ ਵੀ ਹੈ ਕਿ ਕੀ ਕਨੇਡਾ ਦੀ ਇੱਕੋ ਸਟੇਟ ਨੇ ਲਾਈ ਇਹ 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 ਰੋਕ ਲਾਈ ਹੈ, ਤਾਂ ਫਿਰ ਬਾਕੀਆਂ ਦੀ ਕੀ ਚਿੰਤਾ ਹੋ ਸਕਦੀ ਹੈ ਜਾਂ ਨਹੀਂ? ਬਾਕੀਆਂ ਦੀ ਵੀ ਚਿੰਤਾ ਹੋ ਸਕਦੀ ਹੈ। ਕਿਉਂ ਹੋ ਸਕਦੀ ਹੈ? ਕਿਉਂਕਿ ਜੇ ਇੱਕ ਸਟੇਟ ਨੇ ਇਹ ਰੋਕ ਲਾਈ ਹੈ ਤਾਂ ਬਾਕੀ ਸਟੇਟਾਂ ਵੀ ਰੋਕ ਲਾ ਸਕਦੀਆਂ ਨੇ। ਜੇ ਬਾਕੀ ਸਟੇਟਾਂ ਨੇ ਵੀ ਰੋਕ ਲਾਈ ਤਾਂ ਮਾਮਲਾ ਵਾਕਿਆ ਹੀ ਕਾਫੀ ਚਿੰਤਾਜਨਕ ਬਣ ਸਕਦਾ ਹੈ। ਸੋ ਕਨੇਡਾ ਨੇ ਇਹ ਰੋਕ ਲਾਈ ਹੈ, ਕਨੇਡਾ ਦੀ ਕਿਊਬਿਕ ਸਿਟੀ ਦੇ ਵਿੱਚ ਰੋਕ ਲੱਗੀ ਹੈ। ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ, ਬੜੀ ਚਿੰਤਾਜਨਕ ਖਬਰ ਜਿਹੜੀ ਉਹ ਕਨੇਡਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਨੇਡਾ ਦੇ ਵਿੱਚ ਕਿਊਬਿਕ ਸਿਟੀ ਦੇ ਵਿੱਚ ਦਸ ਹਜ਼ਾਰ ਅਰਜ਼ੀਆਂ ਜਿਹੜੀਆਂ ਆਪਣੇ ਜੀਵਨ ਸਾਥੀ ਨੂੰ ਬਣਾਉ ਬੁਲਾਉਣ ਦੇ ਲਈ ਜਾਂ ਸਪਾਊਸ ਨੂੰ ਬੁਲਾਉਣ ਦੇ ਲਈ ਜਾਂ ਪਾਰਟਨਰ ਨੂੰ ਕਨੇਡਾ ਬੁਲਾਉਣ ਲਈ ਲਾਈਆਂ ਸੀ, ਉਹਨਾਂ ਤੇ ਰੋਕ ਲਾ ਦਿੱਤੀ ਹੈ। ਔਰ ਕਿਊਬਿਕ ਸਿਟੀ ਨੇ ਇਹ ਫੈਸਲਾ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਪਾਰਟਨਰ ਨੂੰ ਇਸ ਤਰ੍ਹਾਂ ਬੁਲਾਉਣ ਦੀ ਇਜਾਜ਼ਤ ਨਹੀਂ ਹੋਏਗੀ। ਇਸ ਖਬਰ ਨੇ ਇੱਕ ਵਾਰ ਹੜਕੰਪ ਮਚਾ ਦਿੱਤਾ ਹੈ। ਚਾਰ ਚਫੇਰੇ ਵੱਡੀ ਜਿਹੜੀ ਚਰਚਾ ਉਹ ਛਿੜ ਗਈ ਆ, ਕਿਉਂਕਿ ਬਹੁਤ ਲੱਖਾਂ ਦੀ ਤਾਦਾਦ 'ਚ ਪੰਜਾਬੀ ਪਹਿਲਾਂ ਉੱਥੇ ਗਏ ਹੋਏ ਨੇ ਔਰ ਲੱਖਾਂ ਦੀ ਤਾਦਾਦ 'ਚ ਜਾ ਰਹੇ ਨੇ ਤੇ ਲੱਖਾਂ ਅਜੇ ਤਿਆਰ ਬੈਠੇ ਨੇ। ਤਾਂ ਵੱਡੀ ਗਿਣਤੀ ਦਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਜਾ ਕੇ ਅਸੀਂ ਆਪਣੀ ਜੀਵਨ ਸਾਥੀ ਨੂੰ ਜਾਂ ਆਪਣੇ ਘਰ ਦੇ ਜੀਆਂ ਨੂੰ ਉੱਥੇ ਬੁਲਾ ਲਵਾਂਗੇ, ਤੇ ਜੇਕਰ ਇਹ ਫੈਸਲਾ ਇਸ ਤਰ੍ਹਾਂ ਲਾਗੂ ਹੁੰਦਾ ਤਾਂ ਇਹ ਲੱਖਾਂ ਲੋਕਾਂ ਨੂੰ ਲਾਜ਼ਮੀ ਪ੍ਰਭਾਵਿਤ ਕਰੇਗਾ। ਕਨੇਡਾ ਦੀਆਂ ਜਿਹੜੀਆਂ ਹੋਰ ਵੱਡੇ ਸਟੇਟ ਨੇ, ਉਹਨਾਂ ਦੇ ਵਿੱਚ ਵੀ ਜੇ ਇਸ ਤਰ੍ਹਾਂ ਦਾ ਫੈਸਲਾ ਆਉਂਦਾ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਇੱਕ ਟੈਨਸ਼ਨ ਕ੍ਰੀਏਟ ਕਰ ਦੇਗਾ ਕਰੋੜਾਂ ਲੋਕਾਂ ਵਾਸਤੇ, ਕਿਉਂਕਿ ਪੂਰੀ ਦੁਨੀਆ 'ਚੋਂ ਕਰੋੜਾਂ ਲੋਕ ਜਿਹੜੇ ਨੇ ਉਧਰ ਨੂੰ ਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਨੇਡਾ ਇੱਕ ਬਹੁਤ ਵੱਡਾ ਦੇਸ਼ ਹੈ, ਇੱਕ ਖੁਸ਼ਹਾਲ ਦੇਸ਼ ਹੈ। ਉਸੇ ਉੱਥੇ ਜਾ ਕੇ ਲੋਕਾਂ ਦੀ ਜ਼ਿੰਦਗੀ ਸੁਧਰ ਜਾਂਦੀ ਹੈ, ਜੂਨ ਸੁਧਰ ਜਾਂਦੀ ਹੈ। ਮਤਲਬ ਇੱਥੇ ਜਿਹੜੇ ਲੋਕਾਂ ਦਾ ਕੰਮ ਕਰਕੇ, ਕਿਰਤ ਕਰਕੇ ਵੀ ਕੁਝ ਨਹੀਂ ਬਣਦਾ, ਉਹ ਕਹਿੰਦੇ ਨੇ ਕਿ ਕਨੇਡਾ ਜਾ ਕੇ ਉਹਨਾਂ ਦੀ ਕਿਰਤ ਦਾ ਫਿਰ ਵੀ ਥੋੜਾ ਬਹੁਤ ਮੁੱਲ ਪੈ ਜਾਂਦਾ, ਜਿਹੜਾ ਕਿ ਭਾਰਤ ਵਰਗੇ, ਪਾਕਿਸਤਾਨ ਵਰਗੇ ਦੇਸ਼ਾਂ ਦੇ ਵਿੱਚ ਨਹੀਂ ਪੈਂਦਾ। ਜਿੰਨਾ ਕੰਮ ਕਰਕੇ ਇੱਥੇ ਲੋਕ ਜਿਹੜੇ ਨੇ ਉਹ ਭੁੱਖੇ ਮਰ ਰਹੇ ਹੁੰਦੇ ਨੇ, ਓਨੀ ਕੁ ਮਿਹਨਤ ਕਰਕੇ ਉਹਨਾਂ ਦੇਸ਼ਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਕਾਰਾਂ, ਕੋਠੀਆਂ, ਬੰਗਲੇ ਲੈ ਜਾਂਦੇ ਨੇ ਔਰ ਇੱਕ ਉੱਚੇ ਲੈਵਲ ਦੀਆਂ ਸਹੂਲਤਾਂ ਵਾਲੀ ਜ਼ਿੰਦਗੀ ਪ੍ਰਾਪਤ ਕਰ ਲੈਂਦੇ ਨੇ। ਤੁਸੀਂ ਵੇਖਿਆ ਹੋਣਾ, ਜਿਨ੍ਹਾਂ ਦਾ ਮੁੰਡਾ ਕਨੇਡਾ ਚਲਾ ਜਾਵੇ ਜਾਂ ਧੀ ਕਨੇਡਾ ਚਲਾ ਜਾਵੇ, ਇੱਥੇ ਡੀਸੀ ਲੱਗਣ ਜਿੰਨੀ ਉਹਨਾਂ ਦੀ ਟੌਰ ਹੋ ਜਾਂਦੀ ਆ, ਉਹਨਾਂ ਕੋਲ ਧਨ ਪੈਸਾ ਵੀ ਬਹੁਤ ਇਕੱਠਾ ਹੋ ਜਾਂਦਾ। ਤਾਂ ਇਸ ਤਰੀਕੇ ਦੇ ਨਾਲ ਕਨੇਡਾ ਜਾਣ ਦਾ ਬਹੁਤ ਵੱਡਾ ਰੁਝਾਨ ਸੀ। ਕਨੇਡਾ ਦੇ ਨਾਲ ਨਾਲ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਮੁਲਕਾਂ ਦੇ ਵਿੱਚ ਬੜੇ ਲੋਕ ਜਿਹੜੇ ਆ ਉਹ ਭਾਰਤ ਤੋਂ, ਖਾਸ ਕਰ ਪੰਜਾਬ ਤੋਂ ਮੂਵ ਕਰ ਰਹੇ ਸੀਗੇ। ਪਰ ਹੁਣ ਕਨੇਡਾ ਨੇ ਇਹ ਫੈਸਲਾ ਜਿਹੜਾ ਲਿਆ, ਇਸ ਨੇ ਇੱਕ ਕਰਾਰਾ ਝਟਕਾ, ਇੱਕ ਵੱਡਾ ਝਟਕਾ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਨੇਡਾ ਦੇ ਵਿੱਚ ਜਾ ਕੇ ਉੱਥੇ ਆਪਣੇ ਜੀਵਨ ਸਾਥੀਆਂ ਨੂੰ ਮੰਗਾਉਣਾ ਚਾਹੁੰਦੇ ਨੇ ਜਾਂ ਉਹਨਾਂ ਨਾਲ ਉੱਥੇ ਰਹਿਣਾ ਚਾਹੁੰਦੇ ਨੇ। ਵੈਸੇ ਇਹ ਸਾਰੀਆਂ ਚਿੰਤਾਵਾਂ ਖਤਮ ਹੋ ਸਕਦੀਆਂ, ਸਾਰੇ ਸਿਆਪੇ ਹੀ ਮੁੱਕ ਸਕਦੇ ਆ, ਜੇਕਰ ਸਾਡੇ ਭਾਰਤ ਦਾ ਸਿਸਟਮ ਸਹੀ ਹੋ ਜੇ, ਇੱਥੋਂ ਦੀਆਂ ਸਰਕਾਰਾਂ ਸਹੀ ਕੰਮ ਕਰਨ ਲੱਗ ਪੈਣ, ਇੱਥੋਂ ਦੀ ਸਿਆਸਤ ਸੁਧਰ ਜੇ। ਕਿਉਂਕਿ ਲੋਕ ਉਧਰਲੇ ਦੇਸ਼ਾਂ ਵੱਲ ਜਾਂਦੇ ਕਿਉਂ ਨੇ? ਇੱਥੋਂ ਦੁਖੀ ਹੋ ਕੇ, ਇੱਥੋਂ ਤੰਗ ਹੋ ਕੇ। ਜਦੋਂ ਇੱਥੇ ਕੁਝ ਨਹੀਂ ਬਣਦਾ ਤਾਂ ਹੀ ਲੋਕ ਉਧਰਲੇ ਦੇਸ਼ਾਂ ਵੱਲ ਜਾਂਦੇ ਨੇ। ਜੇ ਇੱਥੇ ਲੋਕਾਂ ਨੂੰ ਚੰਗਾ ਕੰਮ ਮਿਲੇ, ਚੰਗਾ ਰੁਜ਼ਗਾਰ ਮਿਲੇ, ਚੰਗਾ ਜੀਵਨ ਮਿਲੇ, ਚੰਗੀਆਂ ਸਹੂਲਤਾਂ ਮਿਲਣ, ਤਾਂ ਲੋਕ ਉਧਰ ਜਾਣ ਹੀ ਨਾ। ਲੋਕ ਇੱਥੇ ਸਿਸਟਮ ਸਹੀ ਨਾ ਹੋਣ ਕਰਕੇ ਲੋਕ ਉਧਰ ਨੂੰ ਜਾਂਦੇ ਨੇ। ਜੇ ਇੱਥੇ ਸਹੀ ਹੋ ਜੇ ਤਾਂ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਫਿਰ ਚਾਹੇ ਕਨੇਡਾ ਜਿਹੜੇ ਮਰਜ਼ੀ ਫੈਸਲੇ ਕਰੀ ਜਾਵੇ, ਅਮਰੀਕਾ ਕਰੀ ਜਾਵੇ, ਆਸਟ੍ਰੇਲੀਆ ਕਰੀ ਜਾਵੇ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਤੁਸੀਂ ਦੇਖ ਲਓ ਕਿ ਕਿਸੇ ਕਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਮੁਲਕਾਂ 'ਚੋਂ ਉੱਥੋਂ ਦੇ ਨਾਗਰਿਕ ਜਿਹੜੇ ਉੱਥੋਂ ਦੇ ਰਹਿਣ ਵਾਲੇ ਗੋਰੇ ਗੋਰੀਆਂ, ਉਹ ਭਾਰਤ 'ਚ ਆ ਕੇ ਰਹਿਣਾ ਨਹੀਂ ਚਾਹੁੰਦੇ। ਹੁਣ ਧਰਤੀ ਵੀ ਇੱਕੋ ਜਿਹੀ ਆ, ਅਸਮਾਨ ਵੀ ਇੱਕੋ ਜਿਹਾ ਤੇ ਹਵਾ ਵੀ ਇੱਕੋ ਜਿਹੀ ਆ। ਫਰਕ ਕਾਹਦਾ? ਫਰਕ ਸਿਰਫ ਸਿਸਟਮ ਦਾ, ਸਿਆਸਤਾਂ ਦਾ, ਹੋਰ ਕੋਈ ਬਹੁਤਾ ਫਰਕ ਨਹੀਂਗਾ। ਸਿਸਟਮ ਤੇ ਸਿਆਸਤਾਂ ਦੇ ਫਰਕ ਕਰਕੇ ਇੰਨਾ ਵੱਡਾ ਫਰਕ ਜਿਹੜਾ ਉਹ ਪੈ ਜਾਂਦਾ। ਸੋ ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ, ਕਨੇਡਾ ਨੇ ਬਹੁਤ ਸਾਰੇ ਲੋਕਾਂ ਦੀ ਚਿੰਤਾ ਦੀ ਖਬਰ ਜਿਹੜੀ ਆ ਉਹ ਬਾਹਰ ਲਿਆਂਦੀ ਆ, ਕਿਉਂਕਿ ਪਹਿਲਾਂ ਕਨੇਡਾ ਦੇ ਵਿੱਚ ਜਾ ਕੇ ਉੱਥੇ ਲੋਕ ਆਪਣੇ ਜੀਵਨ ਸਾਥੀ, ਆਪਣੇ ਸਪਾਊਸ ਨੂੰ ਬੁਲਾ ਲੈਂਦੇ ਸੀ। ਪਰ ਹੁਣ ਕਨੇਡਾ ਦੀ ਇੱਕ ਸਿਟੀ ਹੈ, ਇੱਕ ਇੱਕ ਸਟੇਟ ਹੈ, ਕਿਊਬਿਕ ਸਟੇਟ, ਉੱਥੋਂ ਦੇ ਸਰਕਾਰ ਨੇ ਇਹ ਫੈਸਲਾ ਕੀਤਾ ਵੀ ਹੁਣ ਛੇਤੀ ਨਾਲ ਕੋਈ ਵੀ ਆਪਣੇ ਜੀਵਨ ਸਾਥੀ ਨੂੰ, ਆਪਣੇ ਪਾਰਟਨਰ ਨੂੰ ਉੱਥੇ ਬੁਲਾ ਨਹੀਂ ਸਕੇਗਾ ਤੇ ਇਹ ਪ੍ਰਕਿਰਿਆ ਬਹੁਤ ਔਖੀ ਕਰ ਦਿੱਤੀ ਜਾਏਗੀ ਔਰ ਇਹਦੇ ਨਾਲ ਲੱਖਾਂ ਭਾਰਤੀ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ, ਕਿਉਂਕਿ ਜਿਹੜੇ ਅਰਜ਼ੀਆਂ ਲਾ ਕੇ ਬੈਠੇ ਨੇ, ਦਸ ਹਜ਼ਾਰ ਤੋਂ ਵੱਧ ਅਰਜ਼ੀਆਂ, ਐਪਲੀਕੇਸ਼ਨਾਂ ਜਿਹੜੀਆਂ ਨੇ ਉਹ ਉਹਨਾਂ ਤੇ ਰੋਕ ਲਾ ਦਿੱਤੀ ਗਈ ਆ ਕਿ ਜਿਨ੍ਹਾਂ ਨੇ ਇਹ ਮੰਗ ਕੀਤੀ ਹੋਈ ਸੀ ਆਪਣੇ ਜੀਵਨ ਸਾਥੀ ਨੂੰ ਮੰਗਾਉਣ ਦੀ, ਉਹਨਾਂ ਤੇ ਰੋਕ ਲਾਈ ਗਈ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।